ਦਾਤਾ ਦਿਨ ਖੁਸ਼ੀਆਂ ਦਾ ਆਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਮਿਹਨਤਾਂ ਨੂੰ ਰੱਬਾ ਤੂੰ ਸੋਹਣਾ ਫਲ ਲਾਇਆ, ਮਿਹਨਤਾਂ ਨੂੰ ਰੱਬਾ ਤੂੰ ਸੋਹਣਾ ਫਲ ਲਾਇਆ। ਰਵਿੰਦਰ ਇੰਦਰਪਾਲ ਸੋਹਣਾ ਘਰ ਹੈ ਬਣਾ ਲਿਆ, ਰੀਝਾਂ ਤੇ ਚਾਵਾਂ ਨਾਲ ਉਸ ਨੂੰ ਸਜਾ ਲਿਆ। ਮਿਹਰ ਤੇ ਬਾਣੀ ਨੂੰ ਚਾਅ ਚੜ੍ਹ ਆਇਆ ਏ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਇੱਕ ਇੱਕ ਇੱਟ ਤੇ, ਇੱਕ ਇੱਕ ਇੱਟ ਤੇ ਮੁਹੱਬਤਾਂ ਦਾ ਰੰਗ ਏ, ਦੱਸਿਆ ਏ ਬੱਚਿਓ ਤੁਹਾਨੂੰ ਜਿਉਣ ਦਾ ਢੰਗ ਏ। ਦਿਲ ਵਾਲੇ ਬੂਹੇ ਬੂਟਾ ਪਿਆਰ ਵਾਲਾ ਲਾਇਆ, ਦਿਲ ਵਾਲੇ ਬੂਹੇ ਬੂਟਾ ਪਿਆਰ ਵਾਲਾ ਲਾਇਆ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਨਵਨੀਤ ਪਰਮਿੰਦਰ ਅੱਜ ਭਾਬੀਆਂ ਨੇ ਆਈਆਂ ਜੀ, ਨਵਨੀਤ ਪਰਮਿੰਦਰ ਅੱਜ ਭਾਬੀਆਂ ਨੇ ਆਈਆਂ ਜੀ। ਜਸਵੀਰ ਭਾਬੀ ਆ ਕੇ ਦਿੱਤੀਆਂ ਵਧਾਈਆਂ ਜੀ, ਭਾਬੀਆਂ ਦੇ ਮਨ ਅੱਜ ਚਾਅ ਚੜ੍ਹ ਆਇਆ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਇੰਦਰਪਾਲ ਸਤਨਾਮ ਵੀਰੇ ਚੱਲ ਆਏ ਨੇ, ਇੰਦਰਪਾਲ ਸਤਨਾਮ ਵੀਰੇ ਚੱਲ ਆਏ ਨੇ। ਸਤਵੀਰ ਵੀਰੇ ਆ ਕੇ ਭੰਗੜੇ ਵੀ ਪਾਏ ਨੇ, ਵੀਰਿਆਂ ਦਾ ਦੇਖ ਅੱਜ ਮਨ ਖਿੜ ਆਇਆ, ਵੀਰਿਆਂ ਦਾ ਦੇਖ ਅੱਜ ਮਨ ਖਿੜ ਆਇਆ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਗੁਰਜਸ ਸਬਰੀਨ ਮਹਿਤਾਬ ਜਗਜੀਵਨ ਸਾਰੇ ਆਏ ਨੇ, ਗੁਰਨਾਜ ਪਰਮੀਤ ਰਹਿਮਤ ਤੇ ਜੂਨੀ ਫੁੱਲ ਬਰਸਾਏ ਨੇ। ਬੱਚਿਆਂ ਨੇ ਖੁਸ਼ੀ ਵਿੱਚ ਰਲ ਗੀਤ ਗਾਇਆ, ਬੱਚਿਆਂ ਨੇ ਖੁਸ਼ੀ ਵਿੱਚ ਰਲ ਗੀਤ ਗਾਇਆ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਰੱਬ ਦੀਆਂ ਰਹਿਮਤਾਂ ਸਾਡੀ ਝੋਲੀ ਪਾਈਆਂ ਨੀ, ਸਾਰੇ ਪਰਿਵਾਰ ਵਿੱਚ ਖੁਸ਼ੀਆਂ ਜੋ ਆਈਆਂ ਨੇ। ਜੋ ਵੀ ਕੁਝ ਪਾਇਆ ਤੇਰੇ ਦਰਾਂ ਉੱਤੋਂ ਪਾਇਆ, ਜੋ ਵੀ ਕੁਝ ਪਾਇਆ ਤੇਰੇ ਦਰਾਂ ਉੱਤੋਂ ਪਾਇਆ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਪਿਆਰ ਨਾਲ ਬੱਚਿਓ ਘਰ ਵਿੱਚ ਰਹਿਣਾ ਏ, ਹਰ ਸਾਹ ਦੇ ਨਾਲ ਤੁਸਾਂ ਵਾਹਿਗੁਰੂ ਕਹਿਣਾ ਏ। ਸ਼ੁਕਰ ਮਨਾਉਣਾ ਜਿਸ ਦਿੱਤਾ ਸ਼ਰਮਾਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਪੁੱਤ ਨੋਹਾਂ ਪੋਤੇ ਪੋਤੀਆਂ ਸੋਹਣੇ ਸਾਡੇ ਦੀਵੇ ਨੇ, ਕੁਲਵੰਤ ਦਲਜੀਤ ਅੱਜ ਖੁਸ਼ੀ ਵਿੱਚ ਖੀਵੇ ਨੇ। ਪਿਆਰ ਵਾਲਾ ਪਾਣੀ ਰੱਬ ਨੀਹਾਂ ਵਿੱਚ ਪਾਇਆ, ਪਿਆਰ ਵਾਲਾ ਪਾਣੀ ਅੱਜ ਨੀਹਾਂ ਵਿੱਚ ਪਾਇਆ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ। ਸੰਗਤਾਂ ਆ ਕੇ ਸਾਡੇ ਵਿਹੜੇ ਆਈਆਂ ਨੇ, ਸਾਰੀਆਂ ਅਸੀਸਾਂ ਵਾਲਾ ਮੀਂਹ ਬਰਸਾਇਆ ਏ, ਸਾਰੀਆਂ ਅਸੀਸਾਂ ਵਾਲਾ ਮੀਂਹ ਬਰਸਾਇਆ ਏ। ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ ਏ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ ਏ, ਧੰਨਵਾਦ ਦਾਤਾ ਦਿਨ ਖੁਸ਼ੀਆਂ ਦਾ ਆਇਆ ਏ। ਗੈਦੂ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।